Workmaster 105 ਦੇ ਨਾਮ ਨਾਲ tractor ਕੰਪਨੀ ਨੇ ਲੌਂਚ ਕੀਤਾ ਗਾ, ਜਿਹਦੇ ਵਿੱਚ ਆਪਾਂ ਨੂੰ ਜੋ ਚੀਜ਼ ਆਪਾਂ ਸੋਚਦੇ ਹਾਂ ਵੀ ਇਹ tractor ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਹੈ, ਤਾਂ ਉਹ ਤਕਰੀਬਨ ਸਾਰੀਆਂ ਚੀਜ਼ਾਂ ਅਵੇਲੇਬਲ। ਮੰਨ ਲਓ ਮੈਂ ਚੱਲਦੀ ਪੀਟੀਓ ਤੋਂ tractor ਤੋਂ ਇਸ ਤਰ੍ਹਾਂ ਖੜਾ ਹੋ ਗਿਆ ਸੀਟ ਤੋਂ, ਤਾਂ ਸੀਟ ਦੇ ਵਿੱਚ ਸੈਂਸਰ ਇਹਦੇ ਵਿੱਚ ਇਦਾਂ ਦਾ ਲੱਗਿਆ ਵੀ tractor ਬੰਦ ਹੋ ਜੂ, tractor ਤੁਹਾਡੇ ਦਾ ਇੰਜਨ ਆਗਾ ਜਿਹੜਾ ਬੰਦ ਹੋ ਜੂਗਾ। ਹੁਣ ਬ੍ਰੇਕਾਂ ਦੇ ਵਿੱਚ ਤਕਨੀਕ ਇਦਾਂ ਦੀ ਇਹਦੇ ਵਿੱਚ ਮਿਲੀ ਹੈਗੀ। ਮੰਨ ਲਓ ਆਪਣਾ tractor 2 ਵੀਲ ਡਰਾਈਵ ਦੇ ਵਿੱਚ ਚੱਲ ਰਿਹਾ ਹੈਗਾ, 4 ਵੀਲ ਡਰਾਈਵ ਦੇ ਵਿੱਚ ਨਹੀਂ ਚੱਲ ਰਿਹਾ, ਤਾਂ ਵੀ ਜਦੋਂ ਤੁਸੀਂ ਬ੍ਰੇਕ ਦੱਬੋਗੇ ਤਾਂ tractor ਨੇ 4 ਵੀਲ ਡਰਾਈਵ ਦੇ ਵਿੱਚ ਹੋ ਜਾਣਾ। ਇੰਨੀ ਕੁ ਟੌਪ ਕਲਾਸ ਬ੍ਰੇਕਿੰਗ ਇਹਦੇ ਵਿੱਚ ਹੋਣੀ ਹੈਗੀ, tractor ਤੁਹਾਡਾ 1 ਇੰਚ ਵੀ ਅੱਗੇ ਨਹੀਂ ਜਾਊਗਾ, ਚਾਹੇ ਪਿੱਛੇ ਕਿੰਨਾ ਹੀ ਲੋਡ ਆ। ਲਿਫਟ ਦੇ ਵਿੱਚ ਆਪਾਂ ਨੂੰ ਸਪੈਸ਼ਲ ਸਿਲੰਡਰ ਦੇਖੋ ਲੱਗੇ ਹੋਏ ਨੇ, ਬਹੁਤ ਜ਼ਿਆਦਾ ਹਾਈ ਕਪੈਸਿਟੀ ਇਹਦੇ ਵਿੱਚ ਮਿਲਦੀ ਹੈਗੀ। 6 ਵਾਲਵ ਲੱਗੇ ਹੋਏ ਨੇਗੇ, 106 HP ਦਾ ਇੰਜਨ ਹੈਗਾ ਇਹਦੇ ਵਿੱਚ, ਟਰਮ 4 ਦਾ। ਫਰੰਟ ਐਕਸਲ ਦਾ ਲੋਡ ਕੈਰੀ ਕਰਨ ਦੀ ਜਿਹੜੀ ਕਪੈਸਿਟੀ ਹੈ ਉਹ 8 ਟਨ ਤੋਂ ਪਲੱਸ ਆ। ਏਅਰ ਕਲੀਨਰ ਦੇ ਵਿੱਚ ਤਕਨੀਕ ਇਦਾਂ ਦੀ ਯੂਜ਼ ਕੀਤੀ ਹੋਈ ਹੈ ਵੀ ਇਹਨੂੰ ਤੁਸੀਂ 1 ਸਾਲ ਵਾਸਤੇ ਬਿਨਾਂ ਕਲੀਨ ਕੀਤੇ ਯੂਜ਼ ਕਰ ਸਕਦੇ ਹੋ। ਡੀਜ਼ਲ ਟੈਂਕ ਦੀ ਕਪੈਸਿਟੀ ਹੈਗੀ ਹੈ ਤਕਰੀਬਨ 90 ਲੀਟਰ ਦੀ, 11 ਲੀਟਰ ਦੀ ਕਪੈਸਿਟੀ ਹੈਗੀ ਹੈ ਡੈਫ ਦੀ। ਅੱਗੇ ਨੂੰ ਜਾਂਦੇ tractor ਨੂੰ ਆਪਾਂ ਪਿੱਛੇ ਨੂੰ ਲੈ ਕੇ ਜਾਣਾਗਾ, ਪਿੱਛੇ ਨੂੰ ਗੇਅਰ ਪਾਉਣਾਗਾ ਰਿਵਰਸ ਦੇ ਵਿੱਚ, ਤਾਂ ਤੁਹਾਨੂੰ ਕਲੱਚ ਪ੍ਰੈਸ ਕਰਨ ਦੀ ਲੋੜ ਨਹੀਂ ਹੈ, ਤਾਂ ਉਸੇ ਤਰ੍ਹਾਂ ਹੀ ਤੁਸੀਂ ਇਹਨੂੰ ਅੱਗੇ ਨੂੰ ਕਰ ਸਕਦੇ ਹੋ, ਉਸੇ ਗੇਅਰ ਦੇ ਵਿੱਚ ਹੀ ਆਪਾਂ ਇਹਨੂੰ ਪਿੱਛੇ ਨੂੰ ਕਰ ਸਕਦੇ ਹਾਂਗੇ। ਕਿਸੇ ਵੀ ਤਰ੍ਹਾਂ ਦਾ ਕੋਈ ਇਦਾਂ ਦਾ ਤੁਸੀਂ ਲੀਵਰ ਨਹੀਂ ਪ੍ਰੈਸ ਕਰਨਾ ਹੈਗਾ, ਸਵਿਚ ਤੋਂ ਹੀ ਬਸ 4 ਵੀਲ ਡਰਾਈਵ ਦੇ ਵਿੱਚ ਲਾ ਸਕਦੇ ਹੋ। ਵੀਰੋ ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਤੁਹਾਡੇ ਵਾਸਤੇ ਇੱਕ tractor ਨਵਾਂ new Holland ਕੰਪਨੀ ਨੇ ਲੌਂਚ ਕੀਤਾ ਹੈਗਾ। tractor ਦੀ ਜੇ ਆਪਾਂ ਗੱਲ ਕਰੀਏ ਵੀ ਇਹ tractor ਪਹਿਲਾਂ ਅਮਰੀਕਾ ਦੇ ਕਿਸਾਨ ਅੱਜ ਤੋਂ 15 ਸਾਲ ਪਹਿਲਾਂ ਦੇ ਯੂਜ਼ ਕਰ ਰਹੇ ਸੀਗੇ, ਤੇ ਅੱਜ ਦੀ ਜਿਹੜੀ ਆਪਾਂ ਕਹਿ ਦਈਏ ਵੀ ਇੰਡੀਆ ਦੀ ਜਿਹੜੀ ਸਿਚੁਏਸ਼ਨ ਆ, ਤਾਂ ਇੰਡੀਆ ਦੇ ਵਿੱਚ ਹੁਣ ਇਦਾਂ ਦੇ ਟਰੈਕਟਰਾਂ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਵੀਰ ਆਪਣੇ ਬਹੁਤ ਐਡਵਾਂਸ ਲੈਵਲ ਦੀ ਖੇਤੀ ਕਰ ਰਹੇ ਨੇ। ਤਾਂ ਕਰਕੇ ਲੋੜ ਦੇ ਮੁਤਾਬਕ ਅੱਜ ਇੱਕ ਐਦਾਂ ਵਧੀਆ tractor ਕੰਪਨੀ ਨੇ ਲੌਂਚ ਕੀਤਾ ਗਾ, ਜਿਹਦੇ ਵਿੱਚ ਆਪਾਂ ਨੂੰ ਜੋ ਚੀਜ਼ ਆਪਾਂ ਸੋਚਦੇ ਹਾਂ ਵੀ ਇਹ tractor ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਹੈ, ਤਾਂ ਉਹ ਤਕਰੀਬਨ ਸਾਰੀਆਂ ਚੀਜ਼ਾਂ ਅਵੇਲੇਬਲ ਨੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਗੱਲਬਾਤ ਕਰਦੇ ਹਾਂ, ਵੀਡੀਓ ਦੇਖਣ ਦਾ ਤੁਹਾਨੂੰ ਨਜ਼ਾਰਾ ਆਊਗਾ, ਕਿਉਂਕਿ tractor ਹੈਗਾ ਜਿਹੜਾ ਬਹੁਤ ਜ਼ਿਆਦਾ ਐਡਵਾਂਸ ਬਣਿਆ ਹੋਇਆ। 106 HP ਦਾ, 106 HP ਦਾ ਇੰਜਨ ਹੈਗਾ ਇਹਦੇ ਵਿੱਚ ਟਰਮ 4 ਦਾ, ਤੇ workmaster 105 ਦੇ ਨਾਮ ਨਾਲ ਇਹ ਆ ਰਿਹਾ ਹੈਗਾ, ਪਰ ਜਿਹੜੀ ਇਹਦੀ ਇੰਜਨ ਦੀ ਪਾਵਰ ਆ ਉਹ 106 HP ਤੋਂ ਪਲੱਸ ਹੈ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਜਿਹੜਾ ਇਹਦਾ ਫਰੰਟ ਐਕਸਲ ਹੈਗਾ, ਫਰੰਟ ਐਕਸਲ ਦਾ ਲੋਡ ਕੈਰੀ ਕਰਨ ਦੀ ਜਿਹੜੀ ਕਪੈਸਿਟੀ ਹੈ ਉਹ 8 ਟਨ ਤੋਂ ਪਲੱਸ ਆ। ਆਪਾਂ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਹੈਵੀ ਜਿਹੜਾ ਇੰਸਟਰੂਮੈਂਟ ਜੇ ਜੋੜਨਾਗਾ ਤਾਂ ਓਨਾ ਲੋਡ ਇਹ ਕੈਰੀ ਕਰ ਸਕਦਾ, ਚਾਹੇ ਆਪਾਂ ਕਿਸੇ ਤਰ੍ਹਾਂ ਦਾ ਕੋਈ ਰਿਗ ਜਿਹੜੀਆਂ ਕਰੇਨਾਂ ਹੁੰਦੀਆਂ ਨੇ ਉਦਾਂ ਦੇ ਕੰਮ ਦੇ ਵਿੱਚ ਇਹਨੂੰ ਯੂਜ਼ ਲੈਣਾ, ਚਾਹੇ ਕੋਈ ਲੋਡਰ ਇਹਦੇ ਤੇ ਜੋੜਨਾਗਾ, ਚਾਹੇ ਕੋਈ ਆਪਾਂ ਕਹਿ ਦਈਏ ਕੋਈ ਹੋਰ ਹੈਵੀ ਮਸ਼ੀਨਰੀ ਤੇ ਆਪਾਂ ਜੋੜਨੀ ਹੈ, ਤਾਂ ਹਰ ਤਰ੍ਹਾਂ ਦੀ ਮਸ਼ੀਨਰੀ ਵਾਸਤੇ ਇਹ ਇੰਨਾ ਕੁ ਲੋਡ ਕੈਰੀ ਕਰ ਸਕਦਾ ਗਾ। ਅੱਗੇ ਗੱਲ ਕਰਾਂ ਮੈਂ, ਇਹਦਾ ਬੋਨਟ ਖੋਲਦਾ, ਠੀਕ ਹੈ।
ਇਹਦੇ ਵਿੱਚ ਹੁਣ ਆਪਾਂ ਬੋਨਟ ਖੋਲਿਆ, ਸਿੰਗਲ ਐਰੋਡਾਇਨਾਮਿਕ ਬੋਨਟ ਆ, ਸਿੰਗਲ ਪੀਸ ਦੇ ਵਿੱਚ ਆ, ਇਹਦੇ ਵਿੱਚ ਕੋਈ ਜੁਆਇੰਟ ਨਹੀਂ, ਕੁਝ ਨਹੀਂ ਹੈਗਾ। ਜਿਹੜਾ ਆ ਇਹਦਾ ਏਅਰ ਕਲੀਨਰ ਹੈਗਾ, ਏਅਰ ਕਲੀਨਰ ਦੇ ਵਿੱਚ ਤਕਨੀਕ ਇਦਾਂ ਦੀ ਯੂਜ਼ ਕੀਤੀ ਹੋਈ ਹੈ ਵੀ ਇਹਨੂੰ ਤੁਸੀਂ 1 ਸਾਲ ਵਾਸਤੇ ਬਿਨਾਂ ਕਲੀਨ ਕੀਤੇ ਯੂਜ਼ ਕਰ ਸਕਦੇ ਹੋ। ਇਹਨੂੰ ਤੁਸੀਂ ਸਾਫ਼ ਕਰਨ ਦੀ ਤੁਹਾਨੂੰ ਲੋੜ ਨਹੀਂ, ਕਿੰਨੀ ਡਸਟ ਦੇ ਵਿੱਚ ਚੱਲਦਾ, ਕੁਝ ਵੀ ਕਿੱਦਾਂ ਵੀ ਚੱਲ ਰਿਹਾ ਹੈਗਾ, ਇਹ ਆਪਣੇ ਆਪ ਕਲੀਨ ਹੁੰਦਾਗਾ। ਬਹੁਤ ਟੌਪ ਕਲਾਸ ਦਾ ਡਰਾਈ ਟਾਈਪ ਏਅਰ ਕਲੀਨਰ ਇਹਦੇ ਵਿੱਚ ਮਿਲ ਰਿਹਾ ਹੈਗਾ। ਉਦੋਂ ਅੱਗੇ ਇਹਦੇ ਵਿੱਚ ਜਿਹੜਾ ਫੈਨ ਲੱਗਿਆ ਹੋਇਆ ਹੈਗਾ, ਜਦੋਂ ਵੀ ਇੰਜਨ ਗਰਮ ਹੋਊਗਾ, ਜਿੱਦਾਂ ਗੱਡੀਆਂ ਦੇ ਵਿੱਚ ਆਟੋਮੈਟਿਕ ਫੈਨ ਹੁੰਦੇ ਨੇਗੇ ਰੇਡੀਏਟਰ ਦੇ ਅੱਗੇ, ਤਾਂ ਉਹ ਸੇਮ ਤਕਨੀਕ ਦਾ ਆਟੋਮੈਟਿਕ ਫੈਨ ਇਹਦੇ ਵਿੱਚ ਲੱਗਿਆ ਹੋਇਆ ਹੈਗਾ। ਜਦੋਂ ਆਪਣਾ ਇੰਜਨ ਗਰਮ ਹੋਊਗਾ ਉਦੋਂ ਹੀ ਉਹ ਚੱਲੂਗਾ, ਅਦਰਵਾਈਜ਼ ਉਹ ਘੱਟ ਸਪੀਡ ਤੇ ਚੱਲੂਗਾ। ਇਹਦੇ ਨਾਲ ਆਪਣਾ ਇੰਜਨ ਦਾ ਜਿਹੜਾ ਜ਼ੋਰ ਹੈਗਾ ਉਹ ਘੱਟ ਲੱਗੂਗਾ, ਕਿਉਂਕਿ ਫੈਨ ਨੂੰ ਚਲਾਉਣਾ ਹੁੰਦਾਗਾ ਇੰਜਨ ਨੇ, ਤਾਂ ਇੰਜਨ ਨੂੰ ਫੈਨ ਨੂੰ ਚਲਾਉਣ ਵਾਸਤੇ ਜਿਹੜਾ ਜ਼ੋਰ ਲੱਗਣਾਗਾ, ਲੋਡ ਪੈਣਾਗਾ, ਡੀਜ਼ਲ ਮੱਚਣਾਗਾ, ਉੱਥੇ ਆਪਣੀ ਤੇਲ ਦੀ ਜਿਹੜੀ ਬਚਤ ਹੋਣੀ ਹੈਗੀ। ਆਹ ਇੱਕ ਦੋ ਚੀਜ਼ਾਂ ਇਹਦੇ ਵਿੱਚ ਹੋਰ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦਾ ਕੰਮ ਕੀ ਹੈਗਾ, ਇਹਨਾਂ ਦੇ ਵਿੱਚ ਜਿਹੜਾ ਆਪਣੇ ਟਰਾਂਸਮਿਸ਼ਨ ਦਾ ਆਇਲ ਹੈਗਾ ਉਹ ਫਲੋ ਕਰਦਾ ਹੈਗਾ। ਤੁਹਾਡੇ ਜਿਹੜਾ ਗੇਅਰ ਦਾ ਆਇਲ ਹੈਗਾ, ਜੇ tractor ਲਗਾਤਾਰ ਚੱਲ ਰਿਹਾ ਤਾਂ ਉਹ ਗਰਮ ਨਹੀਂ ਹੁੰਦਾ, ਤਾਂ ਉਸ ਚੀਜ਼ ਨੂੰ ਟੈਂਪਰੇਚਰ ਆਇਲ ਦਾ ਮੇਨਟੇਨ ਕਰਨ ਵਾਸਤੇ ਮੂਹਰੇ ਅਰੇਂਜਮੈਂਟ ਸਾਰੀ ਦਿੱਤੀ ਹੋਈ ਹੈਗੀ। ਹਰ ਤਰ੍ਹਾਂ ਦਾ ਅਲਾਰਮ ਤੁਹਾਨੂੰ ਇੰਸਟਰੂਮੈਂਟ ਕਲਸਟਰ ਦੇ ਵਿੱਚ ਮਿਲੂਗਾ, ਤੁਹਾਨੂੰ ਇੰਸਟਰੂਮੈਂਟ ਕਲਸਟਰ ਵੀ ਦਿਖਾਉਣੇ ਆ। ਬਾਕੀ ਲਾਈਟਿੰਗ ਸਿਸਟਮ ਇਹਦਾ ਬਹੁਤ ਜ਼ਿਆਦਾ ਸੋਹਣਾ ਗਾ। ਇੱਕ ਚੀਜ਼ ਦੀ ਮੈਂ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ, ਜਦੋਂ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਵੀ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਹੈ, ਉਸ ਟਾਈਮ ਜਿਹੜੀ ਹਵਾ ਦੀ ਸਥਿਤੀ ਹੁੰਦੀ ਹੈ, ਜਿੰਨਾ ਕੁ ਪੋਲਿਊਸ਼ਨ ਉਸ ਟਾਈਮ ਹਵਾ ਦੇ ਵਿੱਚ ਹੁੰਦਾਗਾ, ਉਹਦੇ ਨਾਲੋਂ ਜ਼ਿਆਦਾ ਸਾਫ਼ ਹਵਾ ਇਹ ਸਲੈਂਸਰ ਦੇ ਵਿੱਚੋਂ ਕੱਢਦਾਗਾ। ਇਹਦੇ ਵਿੱਚ ਜਿਹੜੇ ਟਰਮ 4 ਦੇ ਐਮਿਸ਼ਨ ਨੋਰਮਸ ਨੇਗੇ, ਉਹ ਇੰਨੇ ਕੁ ਜ਼ਿਆਦਾ ਵਧੀਆ ਢੰਗ ਨਾਲ ਮੈਨੇਜ ਕੀਤਾ ਹੋਇਆ ਵੀ ਆਪਣੇ ਵਾਤਾਵਰਨ ਵਾਸਤੇ ਇਹ ਇੰਨਾ ਵਧੀਆ ਰਹੂਗਾ ਵੀ ਕਿਸੇ ਤਰ੍ਹਾਂ ਦਾ ਪੋਲਿਊਸ਼ਨ ਇਹ tractor ਫੈਲਾਊਗਾ ਨਹੀਂ। ਐਡ ਬਲੂ ਇਹਦੇ ਵਿੱਚ ਪੈਂਦਾ, ਜਿੱਦਾਂ ਗੱਡੀਆਂ ਦੇ ਵਿੱਚ ਪੈਂਦਾਗਾ। ਡੀਜ਼ਲ ਟੈਂਕ ਦੀ ਕਪੈਸਿਟੀ ਹੈਗੀ ਹੈ ਤਕਰੀਬਨ 90 ਲੀਟਰ ਦੀ, ਲੌਕ ਲੱਗਦਾਗਾ, ਕੋਈ ਖੋਲ ਨਹੀਂ ਸਕਦਾ। 11 ਲੀਟਰ ਦੀ ਕਪੈਸਿਟੀ ਹੈਗੀ ਹੈ ਡੈਫ ਦੀ। ਤਾਂ ਦੋਨਾਂ ਦਾ ਕੰਬੀਨੇਸ਼ਨ ਇਸ ਹਿਸਾਬ ਨਾਲ ਕੀਤਾ ਗਾ ਵੀ ਜਦੋਂ ਆਪਣਾ ਡੀਜ਼ਲ ਖਤਮ ਹੋਵੇ 90 ਲੀਟਰ, ਤਾਂ ਨਾਲ ਹੀ ਜਿਹੜਾ ਡੈਫ ਖਤਮ ਹੋ ਜੇ, ਦੋਨੇ ਚੀਜ਼ਾਂ ਆਪਾਂ ਇਕੱਠੀਆਂ ਭਰ ਸਕਦੇ ਹਾਂ। ਇਹ ਨਹੀਂ ਹੈਗਾ ਵੀ ਪਹਿਲਾਂ ਆਪਾਂ ਡੀਜ਼ਲ ਭਰਿਆ, ਬਾਅਦ ਦੇ ਵਿੱਚ ਆਪਾਂ ਨੂੰ ਡੈਫ ਜਿਹੜਾ ਭਰਨਾ ਪੈ ਗਿਆ। ਇਦਾਂ ਦੀ ਮਤਲਬ ਤੁਹਾਨੂੰ ਵਾਰ-ਵਾਰ ਰੁਕਣ ਦੀ ਲੋੜ ਨਹੀਂ ਪੈਂਦੀ। ਸਰਵਿਸ ਇੰਟਰਵਲ ਇਹਦਾ ਬਹੁਤ ਜ਼ਿਆਦਾ ਹੈਗਾ, ਵਾਰ-ਵਾਰ ਸਰਵਿਸ ਕਰਨ ਦੀ ਲੋੜ ਹੈ ਨਹੀਂ tractor ਨੂੰ। ਅੱਗੇ ਜੇ ਆਪਾਂ ਗੱਲ ਕਰੀਏ ਵੀ ਫਲੈਟ ਪਲੇਟਫਾਰਮ ਦੇ ਵਿੱਚ ਇਹ tractor ਆ ਰਿਹਾ ਹੈਗਾ। ਜਿਹੜਾ ਪਲੇਟਫਾਰਮ ਆ ਉਹ ਇਸ ਤਰ੍ਹਾਂ ਡਿਜ਼ਾਈਨ ਕੀਤਾ ਵੀ ਜੇਕਰ ਕੋਈ ਬੰਦਾ ਕਾਹਲੀ ਦੇ ਵਿੱਚ ਵੀ ਮੇਰੇ ਵਰਗਾ ਚੜ੍ਹਦਾ ਉਤਰਦਾ ਗਾ ਤਾਂ ਸਲਿੱਪ ਨਾ ਹੋਵੇ। ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਿਆ, ਉਹਨਾਂ ਨੂੰ ਸੁਣ ਕੇ ਤੁਸੀਂ ਬਿਲਕੁਲ ਹੀ ਹੈਰਾਨ ਹੋ ਜਾਓਗੇ।
ਇੱਕ ਤਾਂ ਜਿਹੜੀ ਇਹਦੀ ਟਰਾਂਸਮਿਸ਼ਨ ਦੀ ਜੇ ਆਪਾਂ ਗੱਲ ਕਰੀਏ, 20 ਪਲੱਸ 20 ਦਾ ਕੰਬੀਨੇਸ਼ਨ ਆਪਾਂ ਨੂੰ ਇਹਦੇ ਵਿੱਚ ਮਿਲਦਾਗਾ। 20 ਗੇਅਰ ਫਾਰਵਰਡ ਮਿਲਦੇ ਨੇਗੇ ਤੇ 20 ਗੇਅਰ ਹੀ ਇਹਦੇ ਵਿੱਚ ਆਪਾਂ ਨੂੰ ਰਿਵਰਸ ਮਿਲਦੇ ਨੇਗੇ। ਪੂਰੇ ਦਾ ਪੂਰਾ ਫੁੱਲੀ ਸਿੰਕਰੋਮੈਸ ਜਿਹੜਾ ਟਾਈਪ ਗੇਅਰ ਮਿਲਦਾ, ਤਾਂ ਕਿ ਜਿਹੜੀ ਆਪਣੀ ਗੇਅਰ ਸ਼ਿਫਟਿੰਗ ਹੈਗੀ ਉਹ ਬਹੁਤ ਜ਼ਿਆਦਾ ਸਮੂਥ ਰਹੇ। ਕਿਸੇ ਵੀ ਗੇਅਰ ਦੇ ਵਿੱਚ ਆਪਾਂ ਪਾਉਣਾ, ਤੁਹਾਨੂੰ ਬਿਲਕੁਲ ਵੀ ਫੀਲ ਨਹੀਂ ਹੋਊ, ਇੰਨਾ ਜ਼ਿਆਦਾ ਵਧੀਆ ਇਹ ਢੰਗ ਨਾਲ ਮਤਲਬ ਗੇਅਰਾਂ ਦੀ ਸ਼ਿਫਟਿੰਗ ਹੋਣੀ ਆ। ਚੇਂਜਰ ਆਪਾਂ ਨੂੰ ਮਿਲ ਰਿਹਾ ਹੈਗਾ ਪਾਵਰ ਹਾਈਡ੍ਰੋਲਿਕ ਵਾਲਾ, ਪਾਵਰ ਰਿਵਰਸੀਬਲ। ਮਤਲਬ ਜੇ ਇੱਕ ਅੱਗੇ ਨੂੰ ਜਾਂਦੇ tractor ਨੂੰ ਆਪਾਂ ਪਿੱਛੇ ਨੂੰ ਲੈ ਕੇ ਜਾਣਾਗਾ, ਪਿੱਛੇ ਨੂੰ ਗੇਅਰ ਪਾਉਣਾਗਾ ਰਿਵਰਸ ਦੇ ਵਿੱਚ, ਤਾਂ ਤੁਹਾਨੂੰ ਕਲੱਚ ਪ੍ਰੈਸ ਕਰਨ ਦੀ ਲੋੜ ਨਹੀਂ ਆ, ਤਾਂ ਉਸੇ ਤਰ੍ਹਾਂ ਹੀ ਤੁਸੀਂ ਇਹਨੂੰ ਅੱਗੇ ਨੂੰ ਕਰ ਸਕਦੇ ਹੋ, ਉਸੇ ਗੇਅਰ ਦੇ ਵਿੱਚ ਹੀ ਆਪਾਂ ਇਹਨੂੰ ਪਿੱਛੇ ਨੂੰ ਕਰ ਸਕਦੇ ਆਂਗੇ, ਠੀਕ ਹੈ, ਬਿਨਾਂ ਕਲੱਚ ਦੱਬੇ। ਉਸ ਤੋਂ ਅੱਗੇ ਜਿਹੜਾ 4 ਵੀਲ ਡਰਾਈਵ ਦੇ ਵਿੱਚ ਜੇ ਤੁਸੀਂ tractor ਨੂੰ ਮਤਲਬ ਲਗਾਉਣਾਗਾ, ਤਾਂ ਉਹਦੇ ਵਾਸਤੇ ਆਪਾਂ ਨੂੰ ਇੱਕ ਸਵਿਚ ਦੇਤੀ, ਠੀਕ ਹੈ। ਆਹ ਸਾਹਮਣੇ ਤੁਸੀਂ ਸਵਿਚ ਦੇਖ ਸਕਦੇ ਹੋ। ਇਸ ਸਵਿਚ ਤੋਂ ਹੁਣ ਇਹ 2 ਵੀਲ ਡਰਾਈਵ 'ਚ ਹੋ ਗਿਆ, ਇੱਥੋਂ ਇਹ 4 ਵੀਲ ਡਰਾਈਵ ਦੇ ਵਿੱਚ ਹੋ ਗਿਆ। ਆਹ ਲਾਈਟਾਂ ਦੇ ਕੰਟਰੋਲਸ ਆ ਗਏ, ਠੀਕ ਹੈ। ਇਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਦਾਂ ਦਾ ਤੁਸੀਂ ਲੀਵਰ ਨਹੀਂ ਪ੍ਰੈਸ ਕਰਨਾ ਹੈਗਾ, ਤਾਂ ਤੁਸੀਂ ਸਵਿਚ ਤੋਂ ਹੀ ਬਸ 4 ਵੀਲ ਡਰਾਈਵ ਦੇ ਵਿੱਚ ਲਾ ਸਕਦੇ ਹੋ। ਆਹ ਇੱਕ ਹੋਰ ਸਵਿਚ ਇਹਦੇ ਵਿੱਚ ਮਿਲ ਰਹੀ ਹੈ ਜਿਹੜੀ ਪੀਲੇ ਰੰਗ ਦੀ, ਇੱਥੋਂ ਆਪਾਂ PTO ਨੂੰ ਚਲਾ ਸਕਦੇ ਹਾਂ, ਇੱਥੋਂ ਹੀ ਆਪਾਂ PTO ਨੂੰ ਬੰਦ ਕਰ ਸਕਦੇ ਹਾਂ। PTO ਦੇ ਵਿੱਚ ਤੁਹਾਨੂੰ 1000 RPM ਵਾਲੀ PTO ਵੀ ਮਿਲਦੀ ਹੈ ਤੇ 540 ਵਾਲੀ ਵੀ ਮਿਲਦੀ ਹੈ। PTO power ਬਹੁਤ ਜ਼ਬਰਦਸਤ ਇਹਦੇ ਵਿੱਚ ਤੁਹਾਨੂੰ ਮਿਲਦੀ ਹੈਗੀ। ਲਿਫਟ ਦੇ ਕੰਟਰੋਲ ਲਿਫਟੋਮੈਟਿਕ ਇਹਦੇ ਵਿੱਚ ਮਿਲਦਾ। ਇਹਨੂੰ ਅਸੈਸ ਕਰਨ ਵਾਸਤੇ ਤੁਹਾਨੂੰ ਕਿਸੇ ਤਰ੍ਹਾਂ ਝੁਕਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਟੇਢੇ ਹੋਣ ਦੀ ਲੋੜ ਨਹੀਂ ਹੈਗੀ, ਬੈਠੇ ਬੈਠੇ ਤੁਸੀਂ ਆਰਾਮ ਨਾਲ ਸਾਰਾ ਕੁਝ ਮੈਨੇਜ ਕਰ ਸਕਦੇ ਹੋ। ਇਹ ਆਪਣੇ ਪੋਜੀਸ਼ਨਿੰਗ ਤੇ ਡਰਾਫਟਿੰਗ ਦੇ ਲੀਵਰ ਤੁਹਾਨੂੰ ਮਿਲਦੇ ਨੇਗੇ। ਇਹ ਇਹਦੀ ਐਕਸਲਰੇਸ਼ਨ ਰੇਸ ਜਿਹੜੀ ਆਪਾਂ ਕਹਿ ਦਿੰਦੇ ਆ, ਰੇਸ ਦਾ ਲੀਵਰ ਹੈਗਾ, ਠੀਕ ਹੈ। 6 ਇਹਦੇ ਵਿੱਚ ਤੁਹਾਨੂੰ ਹਾਈਡ੍ਰੋਲਿਕ ਸਪੂਲ ਵਾਲਵ ਮਿਲਦੇ ਨੇ, ਕਿਉਂਕਿ ਹੁਣ ਜਿੰਨੀ ਵੀ ਮਸ਼ੀਨਰੀ ਆ ਰਹੀ ਆ ਉਹ ਹਾਈਡ੍ਰੋਲਿਕਲੀ ਆਪਰੇਟਡ ਆ, ਤਾਂ ਉਹਨਾਂ ਨੂੰ ਅਸੈਸ ਕਰਨ ਵਾਸਤੇ ਤੁਸੀਂ ਇੱਥੋਂ ਸਾਰਾ ਆਪਣਾ ਕੰਮ ਆਗਾ ਜਿਹੜਾ ਮੈਨੇਜ ਕਰ ਸਕਦੇ ਹੋ। ਇੰਸਟਰੂਮੈਂਟ ਕਲਸਟਰ ਦੀ ਜੇ ਆਪਾਂ ਗੱਲ ਕਰੀਏ, ਇੰਸਟਰੂਮੈਂਟ ਕਲਸਟਰ ਇਹਦਾ ਬਹੁਤ ਸ਼ਾਨਦਾਰ ਆ। ਇੰਸਟਰੂਮੈਂਟ ਕਲਸਟਰ ਦੇ ਵਿੱਚ ਤੁਹਾਨੂੰ tractor ਦੀ ਹਰ ਇੱਕ ਡਿਟੇਲ, ਆਪਾਂ ਕਹਿ ਦਈਏ ਵੀ ਪ੍ਰੋਪਰ ਨਬਜ਼ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ tractor ਦੀ ਹਰ ਇੱਕ ਡਿਟੇਲ ਤੁਹਾਨੂੰ ਇੰਸਟਰੂਮੈਂਟ ਕਲਸਟਰ ਦੇ ਵਿੱਚ ਮਿਲੂ, ਚਾਹੇ ਉਹ 4 ਵੀਲ ਡਰਾਈਵ ਦੇ ਵਿੱਚ ਲੱਗਿਆ ਹੋਇਆ tractor ਹੈ, ਚਾਹੇ 2 ਵੀਲ ਡਰਾਈਵ ਦੇ ਵਿੱਚ ਚੱਲ ਰਿਹਾ। ਉਸ ਤੋਂ ਅੱਗੇ ਜਿੰਨੀ tractor ਦੀ ਸਪੀਡ ਹੈਗੀ, ਸਪੀਡ ਵੀ ਤੁਹਾਨੂੰ ਇੱਥੇ ਦਿਸੂਗੀ। ਆਮ ਟਰੈਕਟਰਾਂ ਦੇ ਵਿੱਚ ਇਕੱਲਾ RPM ਦਿਸਦਾ ਹੁੰਦਾ, ਠੀਕ ਹੈ। PTO ਦੇ ਬਾਰੇ ਜੇ ਆਪਾਂ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਇਹਦੇ ਵਿੱਚ ਕੀ ਹੈਗਾ ਵੀ ਜੇ ਆਪਾਂ ਮਤਲਬ ਪਹਿਲੇ ਗੇਅਰ ਦੇ ਵਿੱਚ ਲਾਸਟ ਟਾਈਮ PTO ਆਪਾਂ 540 ਤੇ ਚਲਾਈ ਸੀ, ਤਾਂ ਉਹ ਇਹਦੇ ਵਿੱਚ ਮੈਮਰੀ ਸੇਵ ਰਹੂਗੀ। ਉਸ ਤੋਂ ਬਾਅਦ ਜੇ ਤੁਸੀਂ ਦੂਜੇ ਗੇਅਰ ਦੇ ਵਿੱਚ PTO 1000 RPM ਤੇ ਚਲਾਈ ਸੀ, ਤਾਂ ਅਗਲੀ ਵਾਰੀ ਜਦੋਂ ਤੁਸੀਂ ਚਲਾਉਂਗੇ ਤਾਂ ਉੱਥੋਂ ਹੀ ਤੁਹਾਨੂੰ ਸੈਟਿੰਗਾਂ ਪਹਿਲਾਂ ਹੀ ਆਲਰੇਡੀ ਸੈੱਟ ਹੋਈਆਂ ਮਿਲਣਗੀਆਂ।
ਅੱਗੇ ਜੇ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਾਂ ਵੀ ਮੰਨ ਲਓ PTO ਆਪਣੀ ਚੱਲ ਰਹੀ ਹੈ, ਕਈ ਵਾਰੀ tractor ਆਪਾਂ ਰੋਕ ਲਿਆ, ਖੜਾ ਲਿਆ ਚਾਹ ਪਾਣੀ ਪੀਣ ਵਾਸਤੇ, ਤਾਂ ਜਦੋਂ ਵੀ ਤੁਸੀਂ PTO ਚੱਲਦੀ ਦੇ ਨਾਲ tractor ਤੋਂ ਉਤਰੋਗੇ, tractor ਤੋਂ ਤੁਸੀਂ ਥੱਲੇ ਉਤਰੋਗੇ, ਮੰਨ ਲਓ ਮੈਂ ਚੱਲਦੀ PTO ਤੋਂ tractor ਤੋਂ ਇਸ ਤਰ੍ਹਾਂ ਖੜਾ ਹੋ ਗਿਆ ਸੀਟ ਤੋਂ, ਤਾਂ ਸੀਟ ਦੇ ਵਿੱਚ ਸੈਂਸਰ ਇਹਦੇ ਵਿੱਚ ਇਦਾਂ ਦਾ ਲੱਗਿਆ ਵੀ tractor ਬੰਦ ਹੋ ਜੂ, tractor ਤੁਹਾਡੇ ਦਾ ਇੰਜਨ ਆਗਾ ਜਿਹੜਾ ਬੰਦ ਹੋ ਜੂਗਾ। ਇਹ ਨਹੀਂ ਹੈਗਾ ਵੀ PTO ਚੱਲਦੀ ਰਹੇਗੀ ਤੇ PTO ਵਾਲਾ ਇੰਸਟਰੂਮੈਂਟ ਪਿੱਛੇ ਜਿਹੜਾ ਆਪਾਂ ਪਾਇਆ ਹੋਇਆਗਾ ਉਹਦੇ ਨਾਲ ਕੋਈ ਹਾਦਸਾ ਹੋ ਜੇ ਕਿਸੇ ਪ੍ਰਕਾਰ ਦਾ। ਕਈ ਵਾਰੀ ਜਦੋਂ ਬੰਦਾ ਥੱਕਿਆ ਹੁੰਦਾ ਤਾਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇਗੀਆਂ। ਤਾਂ ਇੱਥੇ ਆਪਾਂ ਨੂੰ ਇਹਦੇ ਵਿੱਚ ਸੇਫਟੀ ਫੀਚਰ ਇਹ ਮਿਲ ਗਿਆ, ਜਦੋਂ ਤੁਸੀਂ ਸੀਟ ਤੋਂ ਉੱਠੋਗੇ PTO ਚੱਲਦੀ ਦੇ ਵਿੱਚ ਤਾਂ tractor ਨੇ ਆਪਣੇ ਆਪ ਬੰਦ ਹੋ ਜਾਣਾਗਾ। ਅੱਗੇ ਗੱਲ ਕਰੀਏ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੂੰ ਪੈਡਲ ਮਿਲਦੇ ਨੇ, ਬ੍ਰੇਕ ਮਿਲਦੇ ਨੇ। ਹੁਣ ਬ੍ਰੇਕਾਂ ਦੇ ਵਿੱਚ ਤਕਨੀਕ ਇਦਾਂ ਦੀ ਇਹਦੇ ਵਿੱਚ ਮਿਲੀ ਹੈਗੀ, ਮੰਨ ਲਓ ਆਪਣਾ tractor 2 ਵੀਲ ਡਰਾਈਵ ਦੇ ਵਿੱਚ ਚੱਲ ਰਿਹਾ ਹੈਗਾ, 4 ਵੀਲ ਡਰਾਈਵ ਦੇ ਵਿੱਚ ਨਹੀਂ ਚੱਲ ਰਿਹਾ, ਤਾਂ ਵੀ ਜਦੋਂ ਤੁਸੀਂ ਬ੍ਰੇਕ ਦੱਬੋਗੇ ਤਾਂ tractor ਨੇ 4 ਵੀਲ ਡਰਾਈਵ ਦੇ ਵਿੱਚ ਹੋ ਜਾਣਾ। ਇੰਨੀ ਕੁ ਟੌਪ ਕਲਾਸ ਬ੍ਰੇਕਿੰਗ ਇਹਦੇ ਵਿੱਚ ਹੋਣੀ ਹੈਗੀ, tractor ਤੁਹਾਡਾ 1 ਇੰਚ ਵੀ ਅੱਗੇ ਨਹੀਂ ਜਾਊਗਾ, ਚਾਹੇ ਪਿੱਛੇ ਕਿੰਨਾ ਹੀ ਲੋਡ ਆ। ਉਸ ਤੋਂ ਅੱਗੇ ਜੇ ਮੈਂ ਟਰਾਂਸਮਿਸ਼ਨ ਦੇ ਬਾਰੇ ਥੋੜੀ ਜਿਹੀ ਹੋਰ ਗੱਲ ਕਰਾਂ, ਵਿੱਚੋਂ ਗੱਲ ਆਪਾਂ ਮਤਲਬ ਹੋਰ ਟਰੈਕ ਤੇ ਹੋ ਗਏ ਸੀ। ਇਹਦੇ ਵਿੱਚ ਜਿਹੜਾ ਆਇਲ ਹੈਗਾ ਟਰਾਂਸਮਿਸ਼ਨ ਦਾ ਉਹ ਵੀ ਠੰਡਾ ਰਹਿੰਦਾ ਗਾ। ਤੁਹਾਡੀ ਟਰਾਂਸਮਿਸ਼ਨ ਦਾ ਜਿਹੜਾ ਆਇਲ ਹੈਗਾ ਉਹਨੂੰ ਠੰਡਾ ਕਰਨ ਵਾਸਤੇ ਸਪੈਸ਼ਲ ਇਹਦੇ ਵਿੱਚ ਜਿਹੜਾ ਸਿਸਟਮ ਲੱਗਿਆ ਹੋਇਆ ਹੈਗਾ, ਆਪਣੇ ਗੇਅਰ ਦਾ ਜਿਹੜਾ ਆਇਲ ਆ ਕਦੇ ਵੀ ਗਰਮ ਨਹੀਂ ਹੋਊਗਾ। ਬਾਕੀ ਜਿਹੜਾ ਸੀਟ ਤੋਂ ਉੱਠ ਕੇ ਆਪਾਂ ਮਤਲਬ tractor ਤੋਂ ਕਈ ਵਾਰੀ ਕੁਝ ਕਰਨਾ, ਇਸ ਫੰਕਸ਼ਨ ਨੂੰ ਆਪਾਂ ਬੰਦ ਵੀ ਕਰ ਸਕਦੇ ਹਾਂ। ਸਪੈਸ਼ਲ ਇੱਕ ਸਵਿਚ ਦਿੱਤੀ ਹੋਈ ਹੈ, ਇਸ ਸਵਿਚ ਨਾਲ ਆਪਾਂ ਉਹ ਫੰਕਸ਼ਨ ਆ ਜਿਹੜਾ ਬੰਦ ਕਰ ਸਕਦੇ ਹਾਂ। ਇੱਕ ਜਿਹੜੀ ਸਭ ਤੋਂ ਮੇਨ ਚੀਜ਼ ਇਸ ਦੇ tractor ਦੇ ਇੰਜਨ ਦੇ ਬਾਰੇ ਜੇ ਆਪਾਂ ਗੱਲ ਕਰੀਏ ਉਹ ਇਹ ਹੈਗੀ ਵੀ ਜਦੋਂ ਆਪਣਾ tractor ਮੰਨ ਲਓ 2100 RPM ਦੇ ਉੱਤੇ ਚੱਲ ਰਿਹਾ ਹੈਗਾ, ਸਪੋਜ਼ ਕਰ ਲਓ ਆਪਣਾ tractor 2100 RPM ਦੇ ਉੱਤੇ ਚੱਲ ਰਿਹਾ ਜਾਂ 2300 RPM ਤੇ ਚੱਲ ਰਿਹਾ ਹੈਗਾ, 2300 RPM ਦੇ ਉੱਤੇ ਜਿੰਨੀ ਆਪਾਂ ਨੂੰ ਇਹ ਟਾਰਕ ਪ੍ਰੋਵਾਈਡ ਕਰ ਰਿਹਾ ਹੈਗਾ, ਓਨੀ ਸੇਮ ਟਾਰਕ ਆਪਾਂ ਨੂੰ ਉਸੇ ਗੇਅਰ ਦੇ ਵਿੱਚ 1800 RPM ਦੇ ਉੱਤੇ ਵੀ ਪ੍ਰੋਵਾਈਡ ਕਰੂਗਾ। ਮੰਨ ਲਓ ਆਪਾਂ ਖਿਚਾਈ ਹੈਗੀ ਜਿਹੜੀ ਕਰਵਾਉਣੀ ਹੈ ਇਸ tractor ਤੋਂ, ਆਪਾਂ ਮੰਨ ਲਓ ਪਿੱਛੇ ਪਲਾਓ ਚੱਲ ਰਿਹਾ ਹੈਗਾ ਜਾਂ ਟਰਾਲੀ ਪਾਈ ਹੋਈ ਹੈ, ਕੋਈ ਹੈਵੀ ਲੋਡ ਆਪਾਂ ਉੱਪਰ ਨੂੰ ਖਿੱਚ ਰਹੇ ਹਾਂਗੇ, ਤਾਂ ਉਸ ਟਾਈਮ tractor ਨੂੰ ਜੇ ਆਪਾਂ ਘੱਟ ਸਪੀਡ ਤੇ ਵੀ ਚਲਾਉਣਾ ਤਾਂ ਖਿੱਚਣ ਦੀ ਪਾਵਰ ਆ ਜਿਹੜੀ ਟਾਰਕ ਹੈਗੀ ਉਹ ਆਪਾਂ ਨੂੰ ਓਨੀ ਹੀ ਮਿਲੂਗੀ ਜਿੰਨੀ 2300 RPM ਦੇ ਉੱਤੇ ਮਿਲਦੀ ਹੈਗੀ। PTO power ਜਿਹੜੀ ਇਹਦੇ ਵਿੱਚ ਆਪਾਂ ਨੂੰ ਮਿਲਦੀ ਆ ਉਹ ਮਿਲ ਰਹੀ ਹੈਗੀ 91 HP ਦੀ। 91 HP ਦੀ ਜਿਹੜੀ PTO power ਆਪਾਂ ਨੂੰ ਇਹ ਦੇ ਰਿਹਾ। ਤਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਮੰਨ ਲਓ ਚਾਹੇ ਕੋਈ ਰਾਊਂਡ ਬੇਲਰ ਚਲਾਉਣਾ, ਸਕੁਏਅਰ ਬੇਲਰ ਚਲਾਉਣਾ ਜਾਂ ਕੋਈ ਹੈਵੀ ਮਸ਼ੀਨਰੀ ਆਪਾਂ ਹੋਰ ਚਲਾਉਣੀ ਹੈ ਜਿਹਦੇ ਵਿੱਚ PTO ਦੀ ਪਾਵਰ, ਜਿੱਦਾਂ ਟਰੈਂਚ ਆਪਾਂ ਪੱਟਣਾਗਾ, ਖਾਲੀ ਪੱਟਣੀ ਹੈਗੀ, ਟਰੈਂਚ ਵਾਲੀ ਮਸ਼ੀਨ ਚਲਾਉਣੀ ਹੈਗੀ, ਹਰ ਤਰ੍ਹਾਂ ਦੀਆਂ ਚੀਜ਼ਾਂ ਵਾਸਤੇ ਆਪਾਂ ਨੂੰ ਇਹਦੇ ਵਿੱਚ PTO ਦੀ ਪਾਵਰ ਕਦੇ ਵੀ ਘੱਟ ਮਹਿਸੂਸ ਨਹੀਂ ਹੋਊਗੀ tractor ਦੀ ਕਪੈਸਿਟੀ ਦੇ ਹਿਸਾਬ ਨਾਲ। 35 ਕੁਇੰਟਲ ਦੀ ਜਿਹੜੀ PTO ਆਪਣੀ ਲਿਫਟ ਦੀ ਕਪੈਸਿਟੀ ਹੈਗੀ, ਆਪਾਂ ਕਹਿ ਸਕਦੇ ਹਾਂ ਐਡਾ tractor ਜਿੱਡਾ ਇਹ tractor ਆ, ਇਹ ਆਪਣੇ ਆਪ ਇਸ ਤਰ੍ਹਾਂ ਦੇ ਇੱਕ ਹੋਰ tractor ਨੂੰ ਇਹ ਆਪਣੀ ਲਿਫਟ ਦੇ ਨਾਲ ਚੁੱਕ ਸਕਦਾ ਗਾ।
ਲਿਫਟ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਸਪੈਸ਼ਲ ਸਿਲੰਡਰ ਦੇਖੋ ਲੱਗੇ ਹੋਏ ਨੇ, ਬਹੁਤ ਜ਼ਿਆਦਾ ਹਾਈ ਕਪੈਸਿਟੀ ਇਹਦੇ ਵਿੱਚ ਮਿਲਦੀ ਹੈਗੀ। 6 ਵਾਲਵ ਲੱਗੇ ਹੋਏ ਨੇਗੇ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਤਾਂ ਇਹਨਾਂ ਦੇ ਦੋ ਦੋ ਦੇ ਆਪਾਂ ਨੂੰ ਕੰਟਰੋਲ ਉੱਥੋਂ ਮਿਲ ਰਹੇ ਨੇਗੇ। ਬੈਕ ਵਾਲੇ ਐਕਸਲਾਂ ਦੇ ਵਿੱਚ ਪਲੈਂਟਰੀ ਡਰਾਈਵ ਵੀ ਤੁਹਾਨੂੰ ਮਿਲ ਰਹੀ ਹੈਗੀ, ਤਾਂ ਕਿ ਆਪਣਾ tractor ਹੈਗਾ ਜਿਹੜਾ ਇਹਦੇ ਐਕਸਲਾਂ ਦੀ ਲਾਈਫ ਬਹੁਤ ਜ਼ਿਆਦਾ ਬਣੀ ਰਹੇ, ਤਾਂ ਪਲੈਂਟਰੀ ਡਰਾਈਵ ਵੀ ਤੁਹਾਨੂੰ tractor ਦੇ ਵਿੱਚ ਮਿਲ ਰਹੀ ਹੈਗੀ। 18.430 ਦੇ ਪਿਛਲੇ ਟਾਇਰ ਜਿਹੜੇ ਇਹਦੇ ਵਿੱਚ ਮਿਲ ਰਹੇ ਨੇ, 12.4 24 ਦੇ ਜਿਹੜੇ ਅੱਗੇ ਵਾਲੇ ਟਾਇਰ ਮਿਲਦੇ ਨੇਗੇ। ਸੋ tractor ਹੈਗਾ ਜਿਹੜਾ ਬਹੁਤ ਜ਼ਿਆਦਾ ਫੀਚਰਸ ਦੇ ਨਾਲ ਭਰਿਆ ਹੋਇਆ ਹੈਗਾ, ਪੂਰਾ ਫੁੱਲ ਆਪਾਂ ਕਹਿ ਦਈਏ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਇੱਕ ਕੰਪੈਕਟ ਸਾਈਜ਼ ਦੇ tractor ਦੇ ਵਿੱਚ। ਜਿੱਦਾਂ ਦੀ ਇਹਦੀ ਪਾਵਰ ਆ ਗਈ ਤਾਂ ਉਸ ਹਿਸਾਬ ਦੇ ਨਾਲ tractor ਦਾ ਜਿਹੜਾ ਸਾਈਜ਼ ਆ ਉਹ ਵੀ ਆਪਾਂ ਕੰਪੈਕਟ ਕਹਿ ਸਕਦੇ ਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇਹ tractor ਤੁਹਾਨੂੰ ਏਸੀ ਕੈਬਨ ਦੇ ਨਾਲ ਵੀ ਮਿਲੇ। ਸੋ ਉਹ ਦੇਖਦੇ ਹਾਂ ਕਦੋਂ ਕੰਪਨੀ ਪਹਿਲ ਆਪਾਂ ਕਹ ਦਈਏ ਕਰਦੀ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਏਸੀ ਕੈਬਨ ਦੀ ਜਿਹੜੀ ਡਿਮਾਂਡ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ।